ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੈ ਜੀ ਸਵੇਰ ਦਾ। ਆਪਾਂ ਬਣਾ ਰਹੇ ਹਾਂ ਸਵੇਰ ਦੀ ਰੋਟੀ। ਰੋਟੀ ਬਣ ਗਈ ਆ ਤੇ ਆਪਾਂ ਅੱਜ ਬਣਾਈ ਹੈ ਜੀ ਚਟਣੀ। ਚਟਣੀ ਨੂੰ ਲਾ ਰਹੇ ਹਾਂ ਤੜਕਾ। ਆਪਾਂ ਪਾ ਜੀ ਦੇਸੀ ਘਿਓ, ਅੱਧੀ ਕੜਛੀ, ਅੱਧੀ ਕੜਛੀ ਪਾਈ ਜੀ ਦੇਸੀ ਘਿਓ ਦੀ ਆਪਾਂ। ਦੇਖੋ ਜੀ ਆਪਣੀ ਚਟਣੀ। ਅੱਜ ਸਬਜ਼ੀ ਨਹੀਂ ਬਣਾਈ ਸੀ ਜੀ ਆਪਾਂ, ਇਸ ਲਈ ਅੱਜ ਆਪਾਂ ਖਾਵਾਂਗੇ ਚਟਣੀ ਨਾਲ। ਹਰੀ ਮਿਰਚ, ਪਿਆਜ਼ ਤੇ ਟਮਾਟਰ ਦੀ ਚਟਣੀ ਬਣਾਈ ਹੈ ਜੀ ਅੱਜ ਆਪਾਂ। ਕੁਛ ਤਾਂ ਆਪਾਂ ਜੀ ਕੁੰਡੇ 'ਚ ਕੁੱਟੀ ਅੱਧੀ ਕੁ, ਅੱਧੀ ਕੁੱਟੀ ਆਪਾਂ ਮਿਕਸੀ 'ਚ, ਫਿਰ ਨਾ ਵਧੀਆ ਹੋ ਜਾਂਦੀ ਹੈ। ਪਿਆਜ਼ ਜਿਹੜੇ ਸੀ ਥੋੜ੍ਹੇ ਜਿਹੇ ਕੱਢ ਲਏ ਸੀ ਆਪਾਂ ਮਿਕਸੀ 'ਚ, ਬਾਕੀ ਟਮਾਟਰ, ਹਰੀ ਮਿਰਚ ਹੈ ਨਾ, ਉਹ ਆਪਾਂ ਕੁੰਡੇ 'ਚ ਕੁੱਟੀ ਹੈ। ਤੇ ਪਾਣੀ ਜਿਹਾ ਮੱਚ ਗਿਆ ਜੀ, ਬਹੁਤ ਸੋਹਣੀ ਹੋ ਜਾਣੀ ਹੈ। ਪਿਆਜ਼ ਪਾਣੀ ਛੱਡਦੇ, ਕੁਛ ਟਮਾਟਰ ਦਾ ਪਾਣੀ ਹੁੰਦਾ। ਲਓ ਜੀ, ਚਟਣੀ ਆਪਣੀ ਹੈਗੀ ਬਿਲਕੁਲ ਤਿਆਰ। ਹੁਣ ਆਪਾਂ ਖਾਂਦੇ ਹਾਂ ਜੀ ਰੋਟੀ। ਰੋਟੀ ਖਾ ਕੇ ਮਿਲਦੇ ਹਾਂ ਜੀ ਫਿਰ। ਮੱਖਣੀ ਨਾਲ ਤੇ ਦਹੀਂ ਨਾਲ ਹੈ ਨਾ, ਬਹੁਤ ਟੇਸਟੀ ਲੱਗਦੀ ਆ। ਤੇ ਹੁਣ ਆਪਾਂ ਰੋਟੀ ਖਾ ਲਈਏ ਤੇ ਨਾਲੇ ਜੀ ਆਪਣੇ ਬਾਹਰ ਲੱਗੇ ਨੇ ਕੰਮ ਵਾਲੇ ਬਾਈ, ਤੇ ਰੋਟੀ ਉਹਨਾਂ ਨੂੰ ਖਵਾ ਦਈਏ ਨਾ ਆਪਾਂ ਖਾ ਲਈਏ, ਉਸ ਤੋਂ ਬਾਅਦ ਮਿਲਦੇ ਹਾਂ ਜੀ। ਹਾਂਜੀ, ਰੋਟੀ ਆਪਾਂ ਖਾ ਲਈ ਆ ਤੇ ਆਪਣੇ ਨਾ ਥੋੜ੍ਹੇ ਜਿਹੇ ਕੱਪੜੇ ਰਹਿੰਦੇ ਸੀਗੇ ਕੱਢਣ ਵਾਲੇ, ਆਪਾਂ ਕੱਪੜੇ ਕੱਢਦੇ ਹਾਂ ਮਸ਼ੀਨ 'ਚੋਂ। ਤੇ ਪਹਿਲਾਂ ਟੱਬ ਨਹੀਂ ਵਿਹਲਾ ਸੀ ਜੀ। ਟੱਬ ਨਾ ਆਪਣਾ ਜਿਹੜਾ ਦੂਜਾ ਸੀ, ਉਹ ਟੱਬ ਆਪਣਾ ਟੁੱਟ ਗਿਆ ਕੱਪੜਿਆਂ ਵਾਲਾ। ਇਹ ਜਿਹੜਾ ਆਪਾਂ ਨਹਾਉਣ ਵਾਸਤੇ ਨੇ ਉਹ ਟੁੱਟ ਗਿਆ ਤੇ ਆਪਾਂ ਨੂੰ ਸ਼ਾਪਿੰਗ ਕਰਨ ਆਪਾਂ ਤੋਂ ਜਾਇਆ ਨਹੀਂ ਗਿਆ। ਫੇਰ ਆਪਾਂ ਲਿਆਵਾਂਗੇ ਟੱਬ ਆਪਣੇ ਵਾਸਤੇ। ਹੁਣ ਆਪਾਂ ਕੱਢਦੇ ਹਾਂ ਕੱਪੜੇ ਜੀ ਮਸ਼ੀਨ 'ਚ।
ਕੱਪੜੇ ਆਪਾਂ ਕੁਛ ਪਹਿਲਾਂ ਧੋਤੇ ਸੀ, ਤਾਂ ਥੋੜ੍ਹੇ ਜਿਹੇ ਰਹਿੰਦੇ ਸੀਗੇ, ਹੁਣ ਆਪਾਂ ਕੱਢ ਦਿੰਦੇ ਹਾਂ ਜੀ। ਫਿਰ ਉਸ ਤੋਂ ਬਾਅਦ ਹਨਾ ਭਾਂਡੇ ਭੂੰਡੇ ਆਪਾਂ ਚੱਕ ਲਏ ਤੇ ਹੁਣ ਆਪਾਂ ਚਾਹ ਬਣਾਵਾਂਗੇ। ਆਪਣੇ ਵੀ ਬਾਹਰ ਆਪਣੇ ਬੋਰ ਖੜ੍ਹ ਗਿਆ ਸੀਗਾ ਆਪਣਾ, ਉਹ ਦੁਬਾਰਾ ਕਰਨ ਲੱਗੇ ਆ। ਮਹੀਨਾ ਕੁ ਹੋ ਗਿਆ ਹਨਾ, ਇਹ ਵੀ ਵਿੱਚੋਂ ਹੀ ਉਹੀ ਗੱਲ, ਕੰਮ ਵਧਣ ਦੇ ਕੰਮ ਵਧਣ ਵਾਲਾ ਹੈਗਾ ਹਨਾ, ਕੰਮ ਵਧਾ ਤਾ ਰੱਬ ਨੇ। ਆਪਾਂ ਜਦੋਂ ਹਾੜ੍ਹੀ ਲੱਗੇ ਸੀ ਨਾ, ਉਦੋਂ ਨਾ 10 ਕੁ ਦਿਨ ਪਹਿਲਾਂ ਹਨਾ ਬੋਰ ਖੜ੍ਹ ਗਿਆ ਸੀਗਾ ਆਪਣਾ। ਕੱਪੜੇ ਕੱਢ ਲਏ ਜੀ, ਫਿਰ ਬਾਅਦ ਗੱਲ ਕਰ। ਬਾਥਰੂਮ ਲਏ ਸੀ ਆਪਾਂ ਧੋ, ਕੱਪੜੇ ਵੀ ਧੋ ਲਏ ਸੀਗੇ ਤੇ ਹੁਣ ਆਪਾਂ ਉਹਨਾਂ ਵਾਸਤੇ ਬਣਾਉਣੇ ਚਾਹ। ਹਾਂਜੀ, ਆਪਾਂ ਕੱਪੜੇ ਧੋ ਲਏ ਸੀਗੇ, ਬਾਥਰੂਮ ਵੀ ਧੋਤੇ ਸੀਗੇ ਤੇ ਭਾਂਡੇ ਵਗੈਰਾ ਵੀ ਚੱਕ ਲਏ, ਸਾਰਾ ਕੰਮ ਨਿਬੜ ਗਿਆ ਸੀ। ਆਪਾਂ ਹੁਣ ਬਾਈਆਂ ਨੂੰ ਬਣਾ ਕੇ ਦੇ ਰਹੇ ਹਾਂ ਚਾਹ ਜੀ, ਜਿਹੜੇ ਆਪਣੇ ਬੋਰ ਕਰਦੇ ਹੈਗੇ। ਤੇ ਉਸ ਤੋਂ ਬਾਅਦ ਹਨਾ ਆਪਾਂ ਨਹਾ ਕੇ ਰੈਸਟ ਕਰਾਂਗੇ ਘੰਟਾ ਕੁ, ਤੇ ਉਸ ਤੋਂ ਬਾਅਦ ਕਰਾਂਗੇ ਸਬਜ਼ੀ ਦੀ ਤਿਆਰੀ ਦੁਪਹਿਰ ਦੀ ਰੋਟੀ ਦੀ। ਚਾਹ ਨੂੰ ਆ ਗਿਆ ਜੀ ਉਬਾਲਾ, ਹੁਣ ਆਪਾਂ ਚਾਹ ਦੇ ਦਈਏ ਉਹਨਾਂ ਨੂੰ। ਹਾਂ, 4 ਵਜੇ ਦਾ ਟਾਈਮ ਹੋਇਆ ਪਿਆ ਹੈਗਾ ਤੇ ਆਪਾਂ ਜੀ ਆਪਣਾ ਕਰਦੇ ਹਾਂ ਬੋਰ ਦੀ ਕੜਾਹੀ। ਤੇ ਨਾਲੇ ਕਹਿੰਦੇ, ਪਹਿਲਾਂ ਕਹਿੰਦੇ ਸੀ ਜੀ ਕੱਚੀ ਕੜਾਹੀ ਕਰ ਦਿਆਂਗੇ, ਫਿਰ ਅਸੀਂ ਆਖਿਆ ਚੱਲ ਅੱਜ ਪਹਿਲਾ ਦਿਨ, ਅੱਜ ਪੱਕੀ ਕੜਾਹੀ ਕਰ ਦਿਆ ਕਰਾਂਗੇ। ਉਸ ਤੋਂ ਬਾਅਦ ਨਾ ਜਿੰਨੇ ਦਿਨ ਹੈਗਾ ਵੀ ਬੋਰ ਕਰਨਗੇ, ਓਨੇ ਦਿਨ ਆਪਾਂ ਕਰਾਂਗੇ ਜੀ ਚੌਲਾਂ ਦੀ ਕੜਾਹੀ, ਜਿਹੜੀ ਬਾਬੇ ਦੀ ਗੁੜ ਵਾਲੇ ਚੌਲ ਹੁੰਦੇ ਆ, ਕੱਚੀ ਕੜਾਹੀ। ਤੇ ਅੱਜ ਆਪਾਂ ਕਰਦੇ ਹਾਂ ਜੀ ਪੱਕੀ ਕੜਾਹੀ, ਠੀਕ ਹੈ। ਤੇ ਫਿਰ 4:15 ਵਜੇ ਹਨਾ ਮੱਥਾ ਟੇਕ ਦੇਵਾਂਗੇ ਤੇ ਨਾਲੇ ਜੋਤ ਲਾ ਦਿਆਂਗੇ। ਤੇ ਹਾਂਜੀ, ਪਹਿਲਾਂ ਵਾਲਾ ਆਪਣਾ ਬੋਰ ਆ ਜਿਹੜਾ ਜੀ, ਉਹ ਖਰਾਬ ਹੋ ਗਿਆ ਸੀ, 4 ਸਾਲ ਪਹਿਲਾਂ ਹੀ ਕੀਤਾ ਸੀ ਆਪਣਾ। ਵਾਹਿਗੁਰੂ ਦੀ ਮਰਜ਼ੀ ਹਨਾ, ਪਤਾ ਨਹੀਂ ਕੀ ਗੱਲ ਹੋਈ ਹੈ, ਚੱਲਦਾ ਚੱਲਦਾ ਹੀ ਖੜ੍ਹ ਗਿਆ ਸੀਗਾ ਤੇ ਬਰੇਤੀ ਬਰੂਤੀ ਜੀ ਬਹੁਤ ਜ਼ਿਆਦਾ ਕੱਢਣ ਲੱਗ ਗਿਆ ਸੀਗਾ। ਹਾਂਜੀ, ਆਪਾਂ ਮੂੰਗੀ ਛੋਲਿਆਂ ਦੀ ਦਾਲ ਧਰੀ ਅੱਜ। ਇੱਕ ਨਾ ਵੀ ਬਾਈ ਵੀ ਵਿਚਾਰੇ ਵੀ ਬਿਮਾਰ ਹੈਗਾ, ਮੈਂ ਚਲ ਹਲਕੀ ਜਿਹੀ ਨਾ ਦਾਲ ਨਾਲ ਰੋਟੀ ਖਾ ਲੈਣਗੇ ਜਾਂ ਕੁੱਟ ਕੇ ਖਾ ਲੈਣਗੇ ਜਾਂ ਵੈਸੇ ਖਾ ਲੈਣਗੇ ਦਾਲ ਨਾਲ। ਤੇ ਹੁਣ ਆਪਾਂ ਬਣਾ ਰਹੇ ਹਾਂ ਜੀ ਬਾਬੇ ਦੀ ਪੱਕੀ ਕੜਾਹੀ, ਪ੍ਰਸ਼ਾਦ ਬਣਾ ਰਹੇ ਹਾਂ ਕੜਾਹੀ 'ਚ। ਤੇ 4 ਕੁ ਵਜੇ ਟੇਕਾਂਗੇ ਆਪਾਂ ਮੱਥਾ। ਇਹ ਜਿੰਨੇ ਦਿਨ ਜੀ ਆਪਣਾ ਬੋਰ ਹੋਊਗਾ ਨਾ, ਹਰ ਰੋਜ਼ ਕੜਾਹੀ ਬਣਿਆ ਕਰੂਗੀ ਬਾਬਾ ਜੀ ਦੀ। ਅਸੀਂ ਆਪਾਂ ਹਰ ਰੋਜ਼ ਹੀ ਬਣਾਉਂਦੇ ਹੁੰਦੇ ਆ ਫਿਰ, ਜਿੰਨੇ ਦਿਨ ਬੋਰ ਨਹੀਂ ਹੁੰਦਾ। ਤੇ ਜਿੱਦੇ ਅਖੀਰਲਾ ਦਿਨ ਹੋਇਆ ਬੋਰ ਦਾ ਹਨਾ, ਪਾਣੀ ਆਪਾਂ ਚੁਕਾ ਲਿਆ, ਤੇ ਉਸ ਦਿਨ ਫਿਰ ਆਪਾਂ ਪੱਕੀ ਕੜਾਹੀ ਕਰਾਂਗੇ।
ਹਨੇਰੀ ਵਾਲਾ ਮੌਸਮ ਹੋਇਆ ਪਿਆ ਜੀ ਅੱਜ ਫੇਰ, ਗਰਮੈਸ਼ ਬਹੁਤ ਜ਼ਿਆਦਾ ਗਈ, ਗਰਮੀ ਹੋਈ ਪਈ ਹੈ। ਫਿਰ ਉਸ ਤੋਂ ਬਾਅਦ ਜੀ ਪਾਣੀ ਪਿਆ ਕੇ ਆਪਾਂ ਧਾਰਾਂ ਕੱਢਾਂਗੇ, ਦਾਲ ਆਪਣੀ ਬਣ ਜੂਗੀ ਤੇ ਉਸ ਤੋਂ ਬਾਅਦ ਫਿਰ ਤੜਕਾ ਲਾ ਕੇ ਬਾਅਦ ਚ ਪਾ ਲਵਾਂਗੇ। ਹਾਂਜੀ, ਜਿਹੜਾ ਆਪਣਾ ਪ੍ਰਸ਼ਾਦ ਆ ਹਨਾ, ਉਹ ਬਿਲਕੁਲ ਤਿਆਰ ਆ ਤੇ ਪ੍ਰਸ਼ਾਦ ਨੇ ਜਿਹੜਾ ਹੈਗਾ ਘਿਓ ਛੱਡ ਦਿੱਤਾ। ਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਠੰਡਾ। ਹੁਣ ਆਪਾਂ ਜੀ ਇਹਨੂੰ ਥਾਲ 'ਚ ਪਾ ਕੇ ਠੰਡਾ ਰੱਖ ਦਿੰਦੇ ਹਾਂ ਤੇ ਖਵਾਜੀ ਬਾਬੇ ਦਾ ਮੱਥਾ ਟੇਕਾਂਗੇ ਆਪਾਂ 4:15 ਵਜੇ, 4 ਵਜੇ ਤੋਂ ਬਾਅਦ ਟੇਕਦੇ ਹੁੰਦੇ ਹਾਂ। ਤੇ ਫਿਰ ਉਸ ਤੋਂ ਬਾਅਦ ਜੀ ਆਪਾਂ ਵਰਤਾ ਦਿਆਂਗੇ ਦੇਗ ਸਾਰਿਆਂ 'ਚ ਜਿੰਨੇ ਵੀ ਜਾਣੇ ਹੈਗੇ। ਤੇ ਹੁਣ ਆਪਾਂ ਜੀ ਜੋਤ ਜਾਤ ਜੋਤ ਬਣਾ ਕੇ ਹਨਾ ਤੇ ਖਵਾਜੀ ਦਾ ਮੱਥਾ ਟੇਕ ਦਿਆਂਗੇ ਬਾਬੇ ਦਾ, ਤੇ ਆਪਣੀ ਚੜ੍ਹਦੀ ਕਲਾ ਵਿੱਚ ਛੇਤੀ ਤੋਂ ਛੇਤੀ ਬੋਰ ਹੋ ਜੇ। ਤੇ ਹਾਂਜੀ, ਹੁਣ ਫਿਰ ਆਪਣੀ ਦਾਲ ਆ ਜਿਹੜੀ ਹੈ ਨਾ, ਪਾਣੀ ਰੱਖਿਆ ਹੋਇਆ ਸੀ, ਪਾਣੀ ਰਿੱਝ ਰਿਹਾ ਹੈਗਾ ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ ਦਾਲ ਧੋ ਕੇ। ਉਹਨਾਂ ਵੀ ਇੱਕ ਬਾਈ ਦੀ ਨਾ ਵਿਚਾਰੇ ਦੀ, ਇੱਕ ਜਿਹੜਾ ਬਾਈ ਹੈ ਨਾ ਉਹ ਨਾ ਬਿਮਾਰ ਹੈ ਵਿਚਾਰਾ, ਤੇ ਉਸ ਲਈ ਹੈ ਨਾ ਮੈਂ ਕਿਹਾ ਚੱਲ ਮੂੰਗੀ ਦੀ ਦਾਲ ਬਣਾ ਲੈਂਦੇ ਆਪਾਂ, ਤੇ ਵੀ ਹਲਕੀ ਹੁੰਦੀ ਹੈ ਹਨਾ। ਵਿਚਾਰੇ ਨੇ ਦਿਨੇ ਵੀ ਰੋਟੀ ਨਹੀਂ ਖਾਧੀ ਸੀ, ਚੌਲ ਕਿਹਾ ਸੀਗਾ ਸੀ ਕਿਉਂਕਿ ਨਹੀਂ ਵੀ ਲੋੜ ਨਹੀਂ ਹੈਗੀ, ਤੇ ਇਸ ਲਈ ਨਾ ਸ਼ਾਮ ਵਾਸਤੇ ਹੈ ਨਾ ਵਿਚਾਰੇ ਉਹ ਇੱਥੇ ਹੀ ਰਹਿਣਗੇ, ਦਿਨੇ ਵੀ ਕਰਨਗੇ ਬੋਰ, ਰਾਤ ਨੂੰ ਵੀ ਕਰਨਗੇ। ਤੇ ਇਹਨਾਂ ਦੀ ਵੀ ਸਖਤ ਮਿਹਨਤ ਹੈ ਨਾ ਜੀ, ਸਖਤ ਡਿਊਟੀਆਂ ਵਿਚਾਰਿਆਂ ਨੇ ਇਹਨਾਂ ਨੇ ਵੀ, ਜਿਨ੍ਹਾਂ ਨੇ ਕੰਮ ਕਰਨਾ ਤੇ ਉਹੀ ਖਾਣਾ। ਤੇ ਇਸ ਲਈ ਨਾ ਹੁਣ ਆਪਾਂ ਸ਼ਾਮ ਨੂੰ ਉਹਨੂੰ ਚੌਲ ਬਣਾ ਦਿਆਂਗੇ, ਮੂੰਗੀ ਦੀ ਬਣਾਈ ਦਾਲ ਆਪਾਂ, ਤੇ ਉਹਦੇ ਨਾਲ ਹੈ ਨਾ ਇਹ ਛਕ ਲੈਣਗੇ। ਹਾਂਜੀ, ਆਪਣੀ ਜਿਹੜੀ ਦਾਲ ਹੈ ਨਾ ਉਹ ਰਿੱਝਣ ਲੱਗ ਗਈ ਹੈ ਤੇ ਹੁਣ ਆਪਾਂ ਕੁੱਕਰ ਕਰ ਦਿੰਦੇ ਹਾਂ ਬੰਦ। ਚਲੋ ਜੀ, ਕੁੱਕਰ ਕਰਤਾ ਆਪਾਂ ਬੰਦ। ਕੜਾਹੀ ਆਪਾਂ ਬਾਬੇ ਦੀ ਕੱਢ ਲਈ ਆ। ਤੇ ਦੇਖੋ ਜੀ, ਮੌਸਮ ਹੋਇਆ ਪਿਆ ਹਨੇਰੀ ਵਾਲਾ, ਬਹੁਤ ਜ਼ਿਆਦਾ ਗਰਮੈਸ਼ ਹੋਈ ਪਈ ਆ, ਹਨੇਰੀ ਵਾਲਾ ਮੌਸਮ ਹੋਇਆ ਪਿਆ। ਦੁਪਹਿਰ ਆ ਜੀ, 4 ਵੱਜ ਗਏ ਨੇ ਤੇ ਬਸ 4:15 ਆਪਾਂ ਹਨਾ ਮੱਥਾ ਟੇਕਾਂਗੇ ਬਾਬੇ ਖਵਾਜੇ ਦਾ, ਫਿਰ ਆਪਾਂ ਵੰਡਾਂਗੇ ਕੜਾਹੀ। ਮੇਰੀ ਬਾਬਾ ਜੀ ਦੀ ਖਰੀ ਹੈ। ਸਮੀਤ ਦੇ ਡੈਡੀ ਨੇ ਪਾਣੀ ਪਿਆ ਪਸ਼ੂਆਂ ਨੂੰ ਅੱਜ। ਅੱਜ ਥੋੜ੍ਹਾ ਜਿਹਾ ਕੰਮ ਵੱਧ ਸੀ ਤੇ ਆਪਣਾ ਰਾਜੂ ਪਿਆ ਰਿਹਾ। ਤੇ ਜੀ ਹੁਣ ਫਿਰ ਹਨਾ ਰੋਟੀ ਪਾਣੀ ਦਾ ਕੰਮ ਕਰਕੇ ਵੱਧ ਜਾਂਦਾ ਕੰਮ।
ਤੇ ਹੁਣ ਆਪਾਂ ਬਸ ਧਾਰਾਂ ਕੱਢਾਂਗੇ, ਤਾਂ ਤੜਕਾ ਆਪਾਂ ਚੀਰ ਲਾਂਗੇ ਹੁਣ, ਤੇ ਫਿਰ ਤੜਕਾ ਲਾ ਕੇ ਦਾਲ ਦੇ ਵਿੱਚ ਹੀ ਪਾ ਦਿਆਂਗੇ। ਹਾਂਜੀ, ਤੁਸੀਂ ਨਾ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਆਪਾਂ ਸਾਰੇ ਘਰੇ ਵੀ ਬੋਰ ਕਰਦੇ ਆ ਤੇ ਆਪਾਂ ਖੇਤਾਂ ਵਿੱਚ ਵੀ ਆਪਣੇ ਬੋਰ ਕਰਦੇ ਹੈਗੇ, ਵੀ ਕੌਣ ਕੌਣ ਹਨਾ ਵੀ ਕੜਾਹੀ ਕਰਦਾ ਹੁੰਦਾ ਬਾਬੇ ਦੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਕ ਤੁਹਾਨੂੰ ਦਿਖਾਉਂਦੇ ਜੀ, ਆਪਾਂ ਲਾਈਟਾਂ ਲਿਆਂਦੀਆਂ ਸੀਗੀਆਂ। ਇੱਕ ਆਪਣੀ ਬਾਹਰ ਹੈ ਜਿਹੜੀ ਵਿਹੜੇ ਵਾਲੀ ਹੈ ਨਾ, ਬਾਹਰਲੇ ਵਿਹੜੇ ਵਾਲੀ, ਉਹ ਲਾਈਟ ਖਰਾਬ ਹੋ ਗਈ ਸੀਗੀ। ਜਿਹੜੀ ਸਰਚ ਲਾਈਟ ਹੁੰਦੀ ਹੈ ਜੀ, ਉਹ ਲਿਆਂਦੀ ਸੀ ਪਹਿਲਾਂ, 1400 ਦੀ ਆਈ ਸੀਗੀ ਤੇ ਉਹ ਇੱਕ ਸਾਲ ਹੀ ਕੱਢੀ ਹੈ, ਫਿਰ ਵੀ ਉਹਦੀ ਗਾਰੰਟੀ ਦੇਖਣ ਵਾਲੀ ਹੈ ਵੀ ਕਿੰਨੇ ਟਾਈਮ ਦੀ ਆ। ਤੇ ਅੱਜ ਜੀ ਆਪਾਂ ਦੋ ਹੋਰ ਲੈ ਕੇ ਆਂਦੀਆਂ, ਇੱਕ ਤਾਂ ਉੱਥੇ ਜਿੱਥੇ ਆਪਾਂ ਬੋਰ ਕਰਦੇ ਹਾਂ ਹਨਾ, ਉੱਥੇ ਲੱਗੂਗੀ, ਤੇ ਇੱਕ ਲੱਗੂਗੀ ਜੀ ਆਪਣੇ ਬਾਹਰਲੇ ਵਿਹੜੇ ਵਿੱਚ। ਹਾਂਜੀ, ਜਿਹੜੀ ਆਪਾਂ ਪਰਸੋਂ ਹਨਾ ਕਣਕ ਧੋਤੀ ਸੀਗੀ, ਉਹ ਗਈ ਆ ਸੁੱਕ, ਤੇ ਆਪਾਂ ਉਹਨੂੰ ਕਰਦੇ ਆ ਇਕੱਠੀ, ਕਿਉਂਕਿ ਨਾ ਹਨੇਰੀ ਵਾਲਾ ਮੌਸਮ ਹੋਇਆ ਪਿਆ ਜੀ, ਐ ਨਹੀਂ ਪਤਾ ਹਨਾ ਬੱਦਲ ਬਾਈ ਦਾ ਟਾਈਮ ਆ ਵੀ ਕਦੋਂ ਮੀਂਹ ਆ ਜਾਵੇ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਇਕੱਠੀ। ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਸੋਹਣੀ ਹੋ ਗਈ ਸੁੱਕ ਕੇ। ਹੁਣ ਆਪਾਂ ਇਹਨੂੰ ਡਾ ਕੇ ਹਨਾ, ਤਿੰਨ ਗੱਟੇ ਹੋਣਗੇ ਜੀ, ਤਿੰਨ ਗੱਟੇ ਹੋ ਗਏ ਆ। ਤੇ ਤੁਹਾਨੂੰ ਦਿਖਾ, ਦੇਖੋ ਜੀ, ਕਣਕ ਗਈ ਹੈ ਸੁੱਕ ਸਾਰੀ। ਆ ਪੱਲੜ ਤੇ ਪਾਈ ਸੀ ਆਪਾਂ ਕੋਠੇ ਤੇ, ਸਾਰੀ ਸੁੱਕ ਗਈ ਹੈ। ਦੇਖੋ ਪੈੜਾਂ ਜਾਨਵਰਾਂ ਦੀਆਂ। ਇਹ ਇਕੱਠੀ ਕਰਤੀ ਸੀ ਜੀ ਉਦੋਂ ਬਾਅਦ ਚ, ਦੁਪਹਿਰ ਤੋਂ ਬਾਅਦ ਅਸੀਂ ਆਖਿਆ ਚੱਲ ਥੋੜ੍ਹੀ ਜਿਹੀ ਇਕੱਠੀ ਕਰ, ਉਦੋਂ ਨਾ ਹਨੇਰੀ ਜਿਹੇ ਵਾਂਗੂ ਲੱਗ ਰਿਹਾ ਸੀ, ਫਿਰ ਅਸੀਂ ਇੰਨੀ ਕੁ ਛੱਡ ਗਏ ਸੀ ਵੀ ਚੱਲ ਉਦੋਂ ਤੱਕ ਧੁੱਪ ਲੱਗ ਜੂਗੀ ਵੀ ਹੋਰ 2 ਘੰਟੇ। ਤੇ ਹੁਣ ਫੇਰ ਜੀ ਉਵੇਂ ਮੌਸਮ ਜਿਹਾ ਹੋਇਆ ਪਿਆ ਗਾ। ਦੇਖੋ ਹਨੇਰੀ ਜਿਹੀ ਵਾਲਾ ਟਾਈਮ ਹੋਇਆ ਜੀ, 6:30 ਹੋਏ ਨੇ ਤੇ ਮੌਸਮ ਆ ਜਿਹੜਾ ਪੂਰਾ ਹਨਾ ਹਨੇਰੀ ਵਾਲਾ ਹੋਇਆ ਪਿਆ ਗਾ। ਚਲੋ ਜੀ, ਆਪਾਂ ਇਕੱਠੀ ਕਰ ਲਈਏ ਕਣਕ ਫਿਰ। ਹੁਣ ਤਾਂ ਜੀ ਦਿਨਾਂ ਦਾ ਬਹੁਤ ਫਰਕ ਪਿਆ ਪਿਆ ਗਾ, ਬਹੁਤ ਵੱਡੇ ਹੋ ਗਏ ਦਿਨ।
ਚਲੋ ਜੀ, ਆਪਾਂ ਲਾਤੀ ਢੇਰੀ, ਹੁਣ ਆਪਾਂ ਮੋੜ ਦਈਏ ਇਹਦੇ ਤੇ ਪੱਲੜ ਤੇ ਕੱਲ੍ਹ ਨੂੰ ਆਪਾਂ ਡਾ ਕੇ ਹਨਾ ਜੀ ਗੱਟਿਆਂ 'ਚ ਪਾ ਦਿਆਂਗੇ। ਕੱਲ੍ਹ ਨੂੰ ਡਾ ਕੇ ਨਾ ਫਿਰ ਇਹਨੂੰ ਗੱਟਿਆਂ 'ਚ ਪਾ ਦਾਂਗੇ ਆਪਾਂ। ਹਜੇ ਦਾਣਾ ਪਿਆ ਜੀ ਉਹ ਪਹਿਲਾਂ ਵਾਲਾ, ਇਹਦਾ ਆਪਾਂ 15 ਕੁ ਗੱਟੇ ਪਿਆਏ ਸੀ। ਤੇ ਹੁਣ ਬਸ ਆਪਾਂ ਹਨਾ ਥੋੜ੍ਹਾ ਜਿਹਾ ਵਿੱਚ ਕਣਕ ਹੋਰ ਪਾ ਲਾਂਗੇ ਘਰੋਂ ਤੇ ਛੋਲੇ ਵਗੈਰਾ ਜਿਹੜਾ ਪਾਉਣਾ ਹਨਾ ਉਹ ਪਾ ਲਾਂਗੇ, ਸੋਇਆਬੀਨ ਵਗੈਰਾ ਪਾਉਂਦੇ ਹੁੰਦੇ ਹੈਗੇ। ਚਲੋ ਜੀ, ਕਰ ਦਈਏ ਇਕੱਠੀ ਤੇ ਹੁਣ ਚੱਲ ਕੇ ਦੇਖਦੇ ਆ ਜੀ ਹਾਲ ਚਾਲ ਪਸ਼ੂਆਂ ਦਾ, ਫੀਡ ਫੂਡ ਪਾਉਂਦੇ ਆ। ਲਓ ਜੀ, ਕਣਕ ਕਰਤੀ ਇਕੱਠੀ ਆਪਾਂ। ਤੇ ਆਪਣੇ ਜੀ ਬੋਰ ਵਾਲੇ ਹਜੇ ਬਾਈ ਲੱਗੇ ਹੋਏ ਨੇ ਤੇ ਲਾਈਟਾਂ ਦਾ ਪ੍ਰਬੰਧ ਕਰੀ ਜਾਂਦੇ ਹੈਗੇ, ਲਾਈਟਾਂ ਦਾ ਪ੍ਰਬੰਧ ਕਰੀ ਜਾਂਦੇ ਹੈਗੇ। ਲਓ ਜੀ, ਹਨੇਰੀ ਗਈ ਆ, ਹਜੇ ਆਪਾਂ ਛਕਣਾ ਪ੍ਰਸ਼ਾਦਾ ਪਾਣੀ। ਬਹੁਤ ਜ਼ਿਆਦਾ ਹਨੇਰੀ ਆ ਗਈ ਹੈ ਜੀ। ਲਾਈਟ ਦਾ ਕੋਈ ਪਤਾ ਨਹੀਂ, ਕੋਈ ਪਤਾ ਨਹੀਂ ਜੀ ਲਾਈਟ ਮੁੜ ਜੇ। ਆ ਚੱਕ ਦਈਏ ਦਾਣਾ ਫੀਡ ਨਾਲ, ਇੱਧਰ ਵਾਛੜ ਆ ਜਾਂਦੀ ਹੁੰਦੀ ਹੈ ਜੀ ਆਪਣੇ ਫੀਡ ਬੰਨੀ। ਤੇ ਆਪਾਂ ਢੱਕ ਦਿੰਦੇ ਹਾਂ। ਮੀਂਹ ਦਾ ਸਰਜ ਤਾਂ ਹੈ ਨਹੀਂ ਜੀ, ਹਨੇਰੀ ਵੱਧ ਹੈਗੀ। ਚਲੋ ਜੀ, ਇੱਥੇ ਕਰਦੇ ਹਾਂ ਆਪਾਂ ਵੀਡੀਓ the and. ਤੇ ਬਾਹਰ ਹਨੇਰੀ ਬਹੁਤ ਜ਼ਿਆਦਾ ਆ ਗਈ ਹੈ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਕਰਨਾ ਸਬਸਕ੍ਰਾਈਬ। ਧੰਨਵਾਦ।